ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ Majhe Wala Farm ਤੇ। ਅੱਜ ਦੀ ਵੀਡੀਓ ਬਣਾਉਣ ਲਈ ਪਹੁੰਚਿਆ ਮੈਂ ਸ਼ਹਿਰ ਖੇਮਕਰਨ, ਜ਼ਿਲ੍ਹਾ ਤੇ ਤਹਿਸੀਲ ਇਹਨੂੰ ਲੱਗਦਾ ਵਾ ਤਰਨਤਾਰਨ ਤੇ ਤਹਿਸੀਲ ਪੱਟੀ ਲੱਗਦੀ ਹੈ। ਸੋ ਇਸ ਵੀਡੀਓ ਦੇ ਵਿੱਚ ਤੁਹਾਨੂੰ ਹਰਿਆਣੇ ਦੀਆਂ ਝੋਟੀਆਂ ਦਿਖਾਉਣੀਆਂ ਹੈ। ਬਿਊਟੀ ਵਾਲੇ ਪੱਖ ਤੋਂ ਵੇਖੀਏ ਤੇ ਬਾ ਕਮਾਲ ਆ। ਸੋ ਬਿਲਕੁਲ ਤਾਜ਼ੀਆਂ ਸੂਈਆਂ ਤਿੰਨੇ ਹੀ ਤੇ ਚੰਗਾ ਦੁੱਧ ਇਹਨਾਂ ਥੱਲੇ ਤਿਆਰ ਆ। ਸੋ ਬਾਕੀ ਡਿਟੇਲ ਆਪਾਂ ਵੀਰ ਹੁਣਾਂ ਤੋਂ ਲੈਨੇ ਆ। ਬਿਲਕੁਲ ਬਾਰਡਰ ਤੇ ਅੱਜ ਆਪਾਂ ਵੀਡੀਓ ਕਵਰ ਕਰਨ ਲਈ ਆਏ ਆ। ਖੇਮਕਰਨ ਸ਼ਹਿਰ ਸਾਰੇ ਤਕਰੀਬਨ ਜਾਣਦੇ ਹੀ ਆ। ਤੇ ਇਹਨਾਂ ਦੀ ਅਡਰ ਦੀ ਕੁਆਲਿਟੀ HF ਗਾਵਾਂ ਵਾਂਗੂ ਕਰਮਾਂ ਵਾਲੀਆਂ ਸੂ ਤੱਕ ਲੱਗੀਆਂ ਫਿਰਦੀਆਂ। ਸੋ ਬੜਾ ਸੋਹਣਾ ਅਡਰ ਤੇ ਥਣਾਂ ਦੀ ਕੁਆਲਿਟੀ ਵੀ। ਤੇ ਇੱਥੋਂ ਤੁਸੀਂ ਜੇ ਦੇਖੋ ਤੇ ਆ ਮੱਝ ਦੀ ਬੇਲ ਜਿਹੜੀ ਆ ਇੱਕ ਵੱਖਰੀ ਨਜ਼ਰ ਆਉਂਦੀ ਆ। ਤੇ ਇਹ ਵੀ ਚੰਗਾ ਸੋਹਣਾ ਦੁੱਧ ਇਹਦੇ ਥੱਲੇ ਤਿਆਰ ਆ ਤੇ ਪਿੱਠ ਪੁੜੇ ਦੀ ਵੀ ਬੜੀ ਚੰਗੀ ਆ। ਸੋ ਤਿੰਨੇ ਬਿਲਕੁਲ ਹੀ ਤਾਜ਼ੀਆਂ ਸੂਈਆਂ, ਇਧਰ ਬੱਚੇ ਤੁਸੀਂ ਇਹਨਾਂ ਦੇ ਵੇਖ ਸਕਦੇ ਜੀ। ਸ਼ੁਰੂਆਤ ਆਪਾਂ ਕਰਦੇ ਹਾਂ, ਵੀਰ ਤੋਂ ਜਾਣਕਾਰੀ ਸਾਰੀ ਲੈਂਦੇ ਹਾਂ ਪ੍ਰੋਪਰ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸਭ ਠੀਕ ਠਾਕ ਜੀ?
ਹਾਂਜੀ, ਠੀਕ ਸਭ ਵਧੀਆ ਵੀਰੇ।
ਪਹਿਲਾਂ ਆਪਣਾ ਨਾਂ ਤੇ ਐਡਰੈਸ ਕਨਫਰਮ ਕਰਿਓ।
ਵੀਰੇ, ਨਾਮ ਮੇਰਾ ਜੋਬਨਦੀਪ ਸਿੰਘ ਤੇ ਪਿੰਡ ਆਪਣਾ ਹੈਗਾ ਜੀ ਖੇਮਕਰਨ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਠੀਕ ਜੀ। ਠੀਕ ਹੈ। ਪੱਟੀ ਪੈ ਜਾਂਦੀ ਹੈ, ਠੀਕ ਹੈ।
ਹਾਂਜੀ।
ਤੇ ਪਸ਼ੂ ਵਪਾਰ ਦਾ ਕਿੱਤਾ ਆਪਣਾ?
ਹਾਂਜੀ ਹਾਂਜੀ ਵੀਰ ਜੀ।
ਠੀਕ ਹੈ। ਕਿੰਨਾ ਕੁ ਪੁਰਾਣਾ ਆਪਣਾ ਵਪਾਰ ਚੱਲਦਾ ਹੈ?
ਪੁਰਾਣਾ ਵੀਰ ਜੀ, ਆਪਣਾ ਦਾਦਿਆਂ ਤੋਂ ਹੀ ਕੰਮ ਚੱਲਦਾ ਆਉਂਦਾ, ਦਾਦਿਆਂ ਪੜਦਾਦਿਆਂ।
ਦਾਦਿਆਂ ਤੋਂ, ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਪਿਤਾ ਪੁਰਖੀ ਤੁਰਿਆ ਆਉਂਦਾ।
ਯਾਨੀ ਕਿ ਪਿਤਾ ਪੁਰਖੀ ਤੁਰਿਆ ਆਉਂਦਾ ਹੈ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਿੰਨੇ ਜਾਨਵਰ ਜਿਹੜੇ ਦਿਖਾਉਣੇ?
ਅੱਜ ਵੀਰ ਜੀ ਤਿੰਨ ਮਹੀਆਂ ਜੇ ਸੂਈਆਂ।
ਤਿੰਨ ਮੱਝਾਂ ਸੂਈਆਂ ਸਵਾਈਆਂ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਤੇ ਸ਼ੁਰੂਆਤ ਆਪਾਂ ਪਹਿਲੇ ਨੰਬਰ ਵਾਲੀ ਤੋਂ ਕਰ ਲਈਏ।
ਹਾਂਜੀ, ਇਹ ਤੋਂ ਸ਼ੁਰੂ।
ਇਹਦੀ ਡਿਟੇਲ ਦਿਓ ਹਾਂ, ਕਿੰਨਵਾਂ ਸੂਆ ਸੂਈ ਜੀ?
ਇਹ ਵੀਰ ਜੀ ਝੋਟੀ ਦੂਜਾ ਸੂਆ ਸੂਈ ਜੇ।
ਦੂਜਾ ਸੂਆ ਸੂਈ ਆ, ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨੇ ਕੁ ਦਿਨ ਦੀ ਸੂਈ ਆ?
ਸੂਈ ਨੂੰ ਅੱਜ ਹੋ ਗਿਆ ਜੀ ਵੀਰ ਜੀ ਚੌਥਾ ਕੁ ਦਿਨ।
ਚੌਥਾ ਦਿਨ ਹੋ ਗਿਆ ਅੱਜ, ਠੀਕ ਆ।
ਹਾਂਜੀ।
ਸੋ ਬੜੀ ਸੋਹਣੀ ਇਹਦੀ ਅਡਰ ਦੀ ਕੁਆਲਿਟੀ ਤੇ ਥਣ ਦੀ ਇੱਥੋਂ ਤੁਸੀਂ ਵੇਖ ਸਕਦੇ ਜੇ। ਚੁਆਈ ਦੇ ਟਾਈਮ ਮੈਂ ਵੀਡੀਓ ਕਵਰ ਕਰਨ ਦਿਆਂ ਵਾਂ, ਮਾਰਨਿੰਗ ਟਾਈਮ ਹੈ ਸਵੇਰੇ। ਤੇ ਵੀਰ ਜੀ ਗੱਲ ਕਰੀਏ ਇਸ ਟਾਈਮ ਇਹ ਥੱਲੇ ਬੌਲਾ ਕਿੰਨਾ ਕੁ ਰੈਡੀ?
ਵੀਰ ਜੀ, ਹੁਣ ਬੌਲਾ 10-11 ਕਿਲੋ ਤਿਆਰ ਜੇ।
10-11 ਕਿਲੋ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਤੇ ਅੱਜ ਚੌਥਾ ਦਿਨ ਹੋ ਗਿਆ ਸੂਈ ਨੂੰ।
ਹਾਂਜੀ ਹਾਂਜੀ, ਚੌਥਾ ਦਿਨ ਹੋ ਗਿਆ।
ਬੱਚਾ ਕੀ ਆ ਗਿਆ ਜੀ ਮਗਰ?
ਬੱਚਾ ਆ ਮੇਲ ਕਾਫ ਜੇ।
ਆਹ ਮੇਲ ਕਾਫ ਆ ਗਿਆ, ਠੀਕ ਆ।
ਹਾਂਜੀ।
ਸੋ ਇੱਥੋਂ ਤੁਸੀਂ ਵੇਖ ਸਕਦੇ ਨਾੜੂਆ ਬੱਚੇ ਦਾ ਇੱਥੋਂ ਕਲੀਅਰ ਦਿਸ ਰਿਹਾ ਵਾ। ਸੋ ਇਹ ਮੇਲ ਕਾਫ ਇਹਦਾ ਝੋਟੀ ਦਾ ਜਿਹੜਾ ਆ ਗਿਆ। ਤੇ ਬਾਕੀ ਆਪਾਂ ਇੱਕ ਵਾਰੀ ਤੋਰ ਤਾਰ ਕੇ ਤੁਹਾਨੂੰ ਦਿਖਾ ਦਿੰਨੇ ਆ। ਕੀ ਆਸ ਆ ਵੀਰ, ਕਿੰਨਾ ਕੁ ਦੁੱਧ ਪਾ ਜੂਗੀ ਝੋਟੀ?
ਦੁੱਧ ਵੀਰ ਜੀ ਦੇ ਦੂੰ ਮੈਂ 13-14 ਕਿਲੋ ਖੁੱਲਾ ਦੇ ਦੂੰ ਦੁੱਧ।
ਠੀਕ ਹੈ, 13-14 ਕਿਲੋ ਵਧੀਆ ਦੇ ਜੂਗੀ।
ਹਾਂਜੀ ਹਾਂਜੀ ਹਾਂਜੀ।
ਸੋ ਦੂਜਾ ਸੂਆ ਹੈ ਤੇ ਇਹਦੀ ਫੇਸ ਦੀ ਤੇ ਸਿੰਗ ਦੀ ਕੁਆਲਿਟੀ ਤੇ ਅਡਰ ਦੀ ਬਹੁਤ ਸੋਹਣੀ ਆ। ਕਰਮਾਂ ਵਾਲੀ ਸਿੰਗ ਤੋਂ ਲੈ ਕੇ ਪੂਛ ਤੱਕ ਸਾਰੀ ਐ ਕੋਕੇ ਜੜੀ ਆ। ਤੇ ਇੱਕ ਵਾਰੀ ਤੁਹਾਨੂੰ ਤੋਰ ਕੇ ਆਪਾਂ ਦਿਖਾ ਦਿੰਨੇ ਆ। ਖੋਲਿਓ ਮਾੜੀ ਜੀ।
ਉਧਰੋਂ ਘੁਮਾ ਲਓ। ਚਲੋ ਇੱਥੋਂ ਜਾਣ ਇੱਥੋਂ ਤੁਸੀਂ ਇਹਦਾ ਫੇਸ ਜਿਹੜਾ ਵੇਖ ਸਕਦੇ ਜੀ। ਸਿੰਗ ਬਿਲਕੁਲ ਮੁੱਠੀ ਸਿੰਗ ਲੱਗਾ ਹੈ, ਛੋਟਾ ਜਿਹਾ ਸਿੰਗ ਆ ਤੇ ਕੁਆਲਿਟੀ ਬੜੀ ਸੋਹਣੀ ਆ। ਸੋ ਇੱਥੋਂ ਤੁਸੀਂ ਇਹਦਾ ਇੱਕ ਵਾਰੀ ਫੇਸ ਦੀ ਕੁਆਲਿਟੀ ਦੇਖ ਸਕਦੇ ਜੀ। ਬੜਾ ਸੋਹਣਾ ਛੋਟਾ ਜਿਹਾ ਸਿੰਗ ਲੱਗਾ ਹੈ। ਤੇ ਅਡਰ ਦੀ ਗੱਲ ਕਰੀਏ ਤੇ ਬਿਲਕੁਲ ਐ ਫਿਕਸ ਜਿਹਾ ਅਡਰ ਆ, ਸੋਹਣੇ ਢਾਂਚੇ ਦੀ। ਇੱਥੋਂ ਤੁਸੀਂ ਇੱਕ ਵਾਰੀ ਫੇਰ ਦੁਬਾਰਾ ਤੋਂ ਇਹਦਾ ਢਾਂਚਾ ਤੇ ਅਡਰ ਜਿਹੜਾ ਵੇਖ ਸਕਦੇ ਜੀ। ਬਿਲਕੁਲ ਮੁੱਠੀ ਮੁੱਠੀ ਥਣ ਲੱਗਾ ਵਾ। ਤੇ ਅਡਰ ਦੀ ਗੱਲ ਕਰੀਏ ਤੇ ਉਹ ਬੜਾ ਸੋਹਣਾ, ਇੱਥੋਂ ਤੁਸੀਂ ਵੇਖ ਸਕਦੇ ਫਿਕਸ ਅਡਰ ਆ। ਤੇ ਬੌਲਾ ਵੀਰ ਕਹਿੰਦਾ ਵੀ 10-11 ਕਿਲੋ ਜਿਹੜਾ ਰੈਡੀ ਆ। ਬੜੀ ਸੋਹਣੀ ਝੋਟੀ ਆ। ਤੇ ਇਹਦੀ ਇੱਕ ਵਾਰੀ ਇੱਥੋਂ ਤੁਸੀਂ ਜਿਹੜੀ ਬੇਲ ਵਗੈਰਾ ਉਹ ਚੈੱਕ ਕਰ ਸਕਦੇ ਜੀ। ਵੀਰ ਕਹਿੰਦਾ ਵੀ ਭਾਵੇਂ ਪਹਿਲਣ ਕਹਿ ਕੇ ਵੀ ਵੇਚ ਲਈਏ ਤਾਂ ਵੀ ਚੱਲਦੀ ਆ, ਪਰ ਸੂਆ ਦੂਜਾ ਹੈ ਤੇ ਦੂਜਾ ਹੀ ਦੱਸਣਾ ਵਾ। ਲੈ ਜਾਓ ਵੀਰ। ਸੋ ਇੱਥੋਂ ਤੁਸੀਂ ਸਾਈਡ ਤੋਂ ਇਹਦਾ ਅਡਰ ਤੇ ਥਣ ਦੀ ਕੁਆਲਿਟੀ ਵੇਖ ਸਕਦੇ ਜੇ। ਬੜਾ ਸੋਹਣਾ, ਅਗਾੜੀ ਵੀ ਬੜੀ ਸੋਹਣੀ ਆ ਤੇ ਪਿਛਲੇ ਬੈਕ ਸਾਈਡ ਤੋਂ ਵੀ ਥਣ ਥੁਣ ਬੜਾ ਸੋਹਣਾ ਲੱਗਾ। ਸੋਹਣੇ ਢਾਂਚੇ ਦੀ ਇਹ ਝੋਟੀ, ਇੱਥੋਂ ਤੁਸੀਂ ਵੇਖ ਸਕਦੇ ਇੱਕ ਵਾਰੀ। ਬੰਦ। ਵੀਰ ਜੀ, ਦੁੱਧ ਦੀ ਗੱਲ ਕਰੀਏ, ਗਾੜੀ ਕਿੰਨੀ ਕੁ ਹੋਊਗੀ ਇਹਦੀ?
ਦੁੱਧ ਵੀਰ ਜੀ ਗਾੜੀ ਹੁਣ ਹੋਣੀ ਜੀ 1.5-2 ਕਿਲੋ।
1.5-2 ਕਿਲੋ।
ਹਾਂਜੀ, ਹਾਂਜੀ, ਪੂਰੀ ਗਾੜ ਦੀ ਮੈਂ।
ਠੀਕ ਠੀਕ ਆ। ਇੱਥੋਂ ਤੁਸੀਂ ਇਹਦਾ ਅਡਰ ਵੇਖ ਸਕਦੇ ਜੇ। ਅੱਗੋਂ ਲੈ ਕੇ ਧੁੰਨ ਤੋਂ ਤਾਂ ਇਹ ਵੀ ਸੂ ਤੱਕ ਕਰਮ ਵਾਲੀ ਲਾਉਂਦੀ ਆ ਤੇ ਅਜੇ ਦੁੱਧ ਤੇ ਆ ਗਏ ਨੇ ਹੋਰ ਜ਼ਿਆਦਾ ਸੋਹਣਾ ਨਿਖੜਨਾ ਵਾ। ਤੇ ਵੀਰ ਕਹਿੰਦਾ ਵੀ 1.5-2 ਕਿਲੋ ਇਹਦੀ ਗਾੜੀ ਹੋਊਗੀ। ਸੋ ਬਾਕੀ ਡਿਮਾਂਡ ਆਪਾਂ ਪੁੱਛਦੇ ਆ, ਕੀ ਵੀਰ ਜੀ ਰੇਟ ਰੱਖਿਆ ਜਿਹਦਾ?
ਮੁੱਲ ਇਹਦਾ ਵੀਰ ਜੀ 1.35 ਜੇ।
1,35,000।
ਹਾਂਜੀ ਹਾਂਜੀ।
ਠੀਕ ਆ, 1,35,000 ਡਿਮਾਂਡ ਆ ਤੇ ਬਾਕੀ ਮੌਕੇ ਤੇ ਕੋਈ ਵੀ ਸੱਜਣ ਫੋਨ ਲਾ ਲੇ।
ਹਾਂਜੀ ਹਾਂਜੀ, ਕੋਈ ਨਹੀਂ, ਬਾਕੀ ਮੌਕੇ ਤੇ ਹੋ ਜੂ ਵਾਧਾ ਘਾਟਾ ਕੋਈ ਗੱਲ ਨਹੀਂ।
ਠੀਕ ਠੀਕ ਹੈ, ਵਾਧ ਘਾਟ ਜਿਹੜੀ ਉਹ ਵੀਰ ਕਹਿੰਦਾ ਵੀ ਮੌਕੇ ਤੇ ਹੋ ਜਾਊਗੀ।
ਹਾਂਜੀ।
ਫੋਨ ਲਾ ਲਿਓ ਤੁਸੀਂ ਬੇਫਿਕਰ ਹੋ ਕੇ। ਸੋ ਬੜੇ ਸੋਹਣੇ ਢਾਂਚੇ ਦੀ ਇਹ ਝੋਟੀ ਤੁਹਾਨੂੰ ਪਹਿਲੇ ਨੰਬਰ ਤੇ ਦਿਖਾਈ ਹੈ ਤੇ ਇਹਦਾ ਅਡਰ ਵੀ ਬੜਾ ਸੋਹਣਾ ਕਰਮ ਵਾਲੀ ਦਾ। 10-11 ਕਿਲੋ ਜਿਹੜਾ ਬੌਲਾ ਉਹ ਰੈਡੀ ਆ, ਮਗਰ ਇਹਦੇ ਬੱਚਾ ਕੱਟਾ ਆ ਗਿਆ। ਸੋ ਇਸ ਤੋਂ ਅੱਗੇ 2 ਨੰਬਰ ਵਾਲੀ ਝੋਟੀ ਦੀ ਗੱਲ ਕਰਦੇ ਆ। ਇਹਦੇ ਵੀਰ ਜੀ ਡਿਟੇਲ ਦੱਸਿਓ ਹਾਂ, ਕਿੰਨਵਾਂ ਸੂਆ ਸੂਈ ਤੇ?
ਇਹ ਵੀ ਝੋਟੀ ਵੀਰ ਜੀ ਦੂਜਾ ਸੂਆ ਜੇ।
ਦੂਜਾ ਸੂਆ ਹੀ ਸੂਈ ਆ। ਠੀਕ ਹੈ।
ਹਾਂਜੀ, ਇਹਦੇ ਮਗਰ ਵੀ ਮੇਲ ਕਾਫ ਜਿਹਾ ਆਵੇ।
ਇਹਦੇ ਮਗਰ ਵੀ ਬੱਚਾ ਕੱਟਾ ਆ ਗਿਆ।
ਹਾਂਜੀ ਹਾਂਜੀ। ਆ ਸੂਈ ਨੂੰ ਇਹਨੂੰ ਹੋ ਚੱਲਿਆ ਜੀ ਅੱਜ ਛੇਵਾਂ ਸੱਤਵਾਂ ਦਿਨ।
ਕਿੰਨੇ ਕੁ ਦਿਨ ਦੀ ਸੂਈ ਜੇ? ਛੇਵਾਂ ਸੱਤਵਾਂ ਦਿਨ।
ਹਾਂਜੀ।
ਠੀਕ ਠੀਕ ਹੈ। ਇੱਥੋਂ ਤੁਸੀਂ ਇਹਦਾ ਅਡਰ ਵੇਖ ਸਕਦੇ ਜੇ। ਤੇ ਇਹਦੇ ਥੱਲੇ ਦੁੱਧ ਵੀਰ ਕਿੰਨਾ ਕੁ ਤਿਆਰ ਆ ਇਸ ਟਾਈਮ?
ਦੁੱਧ ਇਹ ਥੱਲੇ ਵੀਰ ਜੀ 14 ਕਿਲੋ ਤਿਆਰ ਜੇ ਹੁਣ।
14 ਕਿਲੋ ਦੁੱਧ ਜਿਹੜਾ ਤਿਆਰ ਆ।
ਹਾਂਜੀ।
ਠੀਕ ਠੀਕ ਹੈ। ਸੋ ਪੂਰੀ ਵੱਡੀ ਝੋਟੀ ਆ, ਕੋਈ ਛੋਟੀ ਨਾ ਮੰਨਿਓ। ਇਹਦੇ ਕੱਦ ਕਾਠ ਦੀ ਗੱਲ ਕਰੀਏ ਜਾਂ ਬੇਲ ਦੀ ਗੱਲ ਕਰੀਏ ਤੇ ਫੁੱਲ ਹਾਈਟ ਲੈਂਥ ਦੀ ਆ। ਸਿੰਗ ਸੁੰਗ ਦੀ ਕੁਆਲਿਟੀ ਬੜੀ ਚੰਗੀ ਆ। ਤੇ ਇੱਕ ਇਹਦੀ ਵੱਖਰੀ ਜਿਹੀ ਗੱਲ ਆ ਵੀ ਇਹਨੂੰ ਥਣ ਭਾਂਡਾ ਜਿਹੜਾ ਉਹ ਬੜਾ ਸੋਹਣਾ ਲੱਗਾ ਵਾ। ਇੱਥੋਂ ਤੁਸੀਂ ਇਹਦਾ ਅੱਗੋਂ ਜਿਹੜਾ ਗਾੜੀ ਦਾ ਥਣ ਦੇਖ ਸਕਦੇ, ਪੂਰਾ ਮੋਟਾ ਮੋਟਾ ਥਣ ਆ ਅਗਲਾ ਵੀ ਤੇ ਪਿਛਲਾ ਵੀ ਬੜਾ ਸੋਹਣਾ। ਤੇ ਅਡਰ ਦੀ ਗੱਲ ਕਰੀਏ ਤੇ ਪੂਰਾ ਪਿੱਛੋਂ ਜੇ ਵੇਖੀਏ ਤੇ ਪੂਛ ਨੂੰ ਟੱਚ ਕਰਦਾ ਵਾ, ਵੇਖ ਸਕਦੇ ਤੁਸੀਂ। ਬਿਲਕੁਲ HF ਗਾਵਾਂ ਵਾਂਗੂ ਫਿਟਿੰਗ ਵਾਲਾ ਇਹਦਾ ਹਵਾਨਾ ਤੇ ਸੋਹਣੇ ਢਾਂਚੇ ਦੀ ਆ। ਇਹ ਵੀ ਇੱਕ ਵਾਰੀ ਤੁਹਾਨੂੰ ਤੋਰ ਕੇ ਆਪਾਂ ਦਿਖਾ ਦਿੰਨੇ ਆ। ਸੋ ਇੱਥੋਂ ਤੁਸੀਂ ਤੁਰਦੀ ਦਾ ਇਹਦਾ ਇੱਕ ਵਾਰੀ ਢਾਂਚਾ ਤੇ ਫੇਸ ਦੀ ਕੁਆਲਿਟੀ ਵੇਖ ਸਕਦੇ ਜੇ। ਬੜਾ ਸੋਹਣਾ ਇਹਨੂੰ ਛੋਟਾ ਸਿੰਗ ਲੱਗਾ ਹੈ। ਤੇ ਅਡਰ ਦੀ ਗੱਲ ਕਰੀਏ ਤੇ ਉਹ ਵੀ ਬਿਲਕੁਲ HF ਗਾਵਾਂ ਵਾਂਗੂ ਆ। ਤੇ ਇੱਥੋਂ ਤੁਸੀਂ ਇੱਕ ਵਾਰੀ ਕੋਲ ਦੀ ਹੋ ਕੇ ਤੁਹਾਨੂੰ ਮੈਂ ਇਹਦਾ ਥਣ ਦੀ ਕੁਆਲਿਟੀ ਤੇ ਅਡਰ ਦੀ ਦਿਖਾ ਦਾਂ। ਪੂਰਾ ਸੂ ਤੱਕ ਟੱਚ ਕਰਦਾ ਵਾ ਇਹਦਾ ਅਡਰ। ਤੇ ਵੀਰ, ਦੁੱਧ ਦੀ ਗੱਲ ਕਰੀਏ ਤੇ ਅਜੇ ਵਧਣ ਦੀ ਆਸ ਹੈ?
ਹਾਂਜੀ ਹਾਂਜੀ ਵੀਰ ਜੀ।
ਜੇ ਵੀਰ ਜੀ ਦੁੱਧ ਦੀ ਗੱਲ ਕਰੀਏ, ਦੁੱਧ ਵਧਣ ਦੀ ਆਸ ਹੈ ਇਹਦੀ?
ਹਾਂਜੀ ਹਾਂਜੀ ਵੀਰ ਜੀ, ਦੁੱਧ ਵਾਧੂ 2-3 ਕਿਲੋ ਹੋਰ।
ਠੀਕ ਠੀਕ ਆ, ਕਿਉਂਕਿ ਅਜੇ ਵੀਰ ਕਹਿੰਦਾ ਵੀ ਕੋਈ 7-8 ਦਿਨਾਂ ਦੀ ਸੂਈ ਸੀ, ਹਫਤਾ ਕੁ ਹੋ ਗਿਆ ਸੂਈ ਨੂੰ।
ਹਾਂਜੀ ਹਾਂਜੀ ਹਾਂਜੀ, ਅਜੇ ਹਫ਼ਤਾ ਕੁ ਹੋਇਆ ਜੀ ਸੂਈ, ਛੇਵਾਂ ਸੱਤਵਾਂ ਦਿਨ ਹੀ ਆ, ਹਾਂ।
ਸੋ ਇਹਦੇ ਮਗਰ ਵੀ ਬੱਚਾ ਜਿਹੜਾ ਕੱਟਾ ਆ ਗਿਆ ਵਾ। ਬੜੀ ਸੋਹਣੀ ਇਹ ਝੋਟੀ, ਦੂਜਾ ਸੂਆ ਸੂਈ ਹੈ। ਇੱਥੋਂ ਤੁਸੀਂ ਇਹਦਾ ਇੱਕ ਵਾਰੀ ਢਾਂਚਾ ਫੇਰ ਨੋਟ ਕਰ ਸਕਦੇ ਜੇ। ਇਹ ਬੱਚਾ ਇਹਦੇ ਮਗਰ ਆ ਗਿਆ ਮੇਲ ਕਾਫ। ਸੋ ਅਡਰ ਇੱਥੋਂ ਜੇ ਦੇਖੋ, ਸਾਈਡ ਤੋਂ ਹੋ ਕੇ ਤੁਹਾਨੂੰ ਦਿਖਾਵਾਂ ਤੇ ਪੂਰਾ ਬੈਕ ਸਾਈਡ ਨੂੰ ਦਿਸਦਾ, ਗਾੜੀ ਵੀ ਚੰਗੀ ਆ ਤੇ ਪਿਛਾੜੀ ਵੀ। ਲਾਇਓ, ਇਹਦੀ ਗਾੜੀ ਕਿੰਨੀ ਕੁ ਹੋਊਗੀ ਜੀ?
ਇਹਦੀ ਗਾੜ ਵੀਰ ਜੀ ਹੈਗੀ ਜੇ 2-2.5 ਕਿਲੋ।
2-2.5 ਕਿਲੋ ਹੈਗੀ ਆ, ਠੀਕ ਆ, ਕਿਉਂਕਿ ਪੂਰੀ ਵੱਡੀ ਮੱਝ ਆ ਤੇ ਦੁੱਧ ਮੈਨੂੰ ਲੱਗਦਾ ਹੈ ਵੀ ਪਾਜੂਗੀ ਘੱਟ ਤੋਂ ਘੱਟ ਵੀ ਤੇ ਕੋਈ 17-18 ਕਿਲੋ ਦੁੱਧ ਇਹਨੂੰ ਪਾਉਣਾ ਚਾਹੀਦਾ ਵਾ, ਕਿਉਂਕਿ ਵੱਡੀ ਆ ਝੋਟੀ ਪੂਰੀ।
ਹਾਂਜੀ ਹਾਂਜੀ
ਤੇ ਇਹ ਵੀਰ ਫਿਰ ਆਪਾਂ ਲੈ ਕੇ ਸਾਰੀਆਂ ਉਧਰੋਂ ਹਰਿਆਣੇ ਦਾ ਮਾਲ ਹੀ ਆ?
ਹਾਂਜੀ ਹਾਂਜੀ, ਉਧਰੋਂ ਪਾਰ ਲੈ ਲੈਂਦੇ ਹਾਂ।
ਠੀਕ ਠੀਕ, ਉਧਰੋਂ ਲੈ ਕੇ ਆਏ ਆਪਾਂ। ਸੋ ਬੜੀਆਂ ਸੋਹਣੀਆਂ, ਕਿਉਂਕਿ ਇਹੋ ਜਿਹੇ ਸੁਥਰਾ ਜਾਨਵਰ ਜਿਹੜਾ ਵਾ ਆਪਣੇ ਇੱਧਰ ਬੜਾ ਘੱਟ ਦੇਖਣ ਨੂੰ ਮਿਲਦਾ ਵਾ ਤੇ ਹਰਿਆਣੇ ਨੇ ਪੂਰਾ ਮੋਹਰਾ ਦੇ ਉੱਤੇ ਕੰਮ ਕੀਤਾ ਤੇ ਇਹੋ ਜਿਹੇ ਨਗੀਨੇ ਜਿਹੜੇ ਉੱਥੋਂ ਹੀ ਮਿਲਦੇ ਆ। ਸੋ ਇਹ ਵੀ ਸੋਹਣੇ ਢਾਂਚੇ ਦੀ ਆ ਤੇ ਦੁੱਧ ਵੀਰ ਨੇ ਤੁਹਾਨੂੰ ਦੱਸਤਾ 14 ਕਿਲੋ ਇਸ ਟਾਈਮ ਰੈਡੀ ਆ, ਕੋਈ ਹਫ਼ਤੇ ਕੇ ਖੰਡ ਦੀ ਜਿਹੜੀ ਉਹ ਸੂਈ ਆ। ਤੇ ਇਹਦੀ ਡਿਮਾਂਡ ਜਿਹੜੀ ਉਹ ਫਿਰ ਫੋਨ ਤੇ ਰੱਖਾਂ?
ਹਾਂਜੀ, ਇਹਦੀ ਵੀਰ ਜੀ ਫੋਨ ਤੇ ਹੀ ਹੋ ਗਿਆ।
ਫੋਨ ਤੇ ਕਰ ਲਾਂਗੇ। ਸੋ ਨੰਬਰ ਵੀਰ ਦਾ ਸਕਰੀਨ ਤੇ ਚੱਲ ਰਿਹਾ ਵਾ ਤੇ ਕਾਲ ਕਰ ਲਿਓ, ਕਿਉਂਕਿ ਵੱਡੀ ਮੱਝ ਆ।
ਹਾਂਜੀ ਹਾਂਜੀ ਹਾਂਜੀ।
ਕਈ ਵਾਰ ਇਹ ਹੁੰਦਾ ਹੈ ਵੀ ਜਦੋਂ ਜਦੋਂ ਇਹ ਦੁੱਧ ਵੱਧ ਹੀ ਗਈ, ਇਹਦਾ ਰੇਟ ਕੁਝ ਹੋਰ ਹੋਊਗਾ ਤੇ ਮੌਕੇ ਦਾ ਰੇਟ ਇਹਦਾ ਹੋਰ ਹੋਊਗਾ। ਸੋ ਬੇਫਿਕਰ ਹੋ ਕੇ ਤੁਸੀਂ ਕਾਲ ਇੱਕ ਵਾਰੀ ਕਰ ਲਿਓ ਜੀ। ਇੱਥੋਂ ਤੁਸੀਂ ਯਾਰ ਇੱਕ ਵਾਰੀ ਫੇਰ ਤੁਹਾਨੂੰ ਮੈਂ ਜਿਹੜਾ ਉਹ ਦਿਖਾ ਦਾਂ, ਇੱਥੋਂ ਦੇਖ ਸਕਦੇ, ਬੜਾ ਸੋਹਣਾ ਅਡਰ ਕਰਮ ਵਾਲੀ ਦਾ। ਸੋ ਨਾੜਾਂ ਨੂੜਾਂ ਬੜੀਆਂ ਪ੍ਰੋਪਰ ਦੀ ਰਹੀਆਂ ਵਾ ਉੱਤੇ ਅਡਰ ਤੇ।
ਹੈ।
ਇਹ ਇੱਕ ਖਾਸੀਅਤ ਹੁੰਦੀ ਆ ਦੁੱਧ ਵਾਲੇ ਜਾਨਵਰ ਦੀ। ਤੇ ਇਸ ਤੋਂ ਅੱਗੇ ਇੱਕ ਲਾਸਟ ਦੇ ਵਿੱਚ ਵੀਰ ਗੱਲ ਕਰੀਏ, ਇਹ ਕਿੰਨਵਾਂ ਸੂਆ ਸੂਈ ਜੇ?
ਇਹ ਮੈਂ ਵੀਰ ਜੀ ਦੂਜਾ ਸੂਆ ਸੂਈ ਹੈ ਵੀ ਝੋਟੀ।
ਠੀਕ ਠੀਕ ਜੀ। ਤੇ ਇਹਦੇ ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ ਤੇ ਕਿੰਨਾ ਕੁ ਦੁੱਧ ਇਸ ਟਾਈਮ ਹਾਜ਼ਰ ਜੀ?
ਇਹ ਥੱਲੇ ਵੀਰ ਜੀ ਦੁੱਧ ਹੈਗਾ 13 ਕਿਲੋ ਤਿਆਰ ਜੀ ਹੁਣ। ਹਾਂ, ਬੱਚਾ ਇਹਦਾ ਮੇਲ ਕਾਫੀ ਹੈ ਇਹਦਾ ਵੀ।
ਠੀਕ ਜੇ। ਠੀਕ, ਇਹਦੇ ਮਗਰ ਵੀ ਮੇਲ ਕਾਫ ਆ ਗਿਆ।
ਹਾਂਜੀ ਹਾਂਜੀ।
ਠੀਕ ਠੀਕ ਆ। ਤੇ 13 ਕਿਲੋ ਦੁੱਧ ਇਸ ਟਾਈਮ ਰੈਡੀ ਆ।
ਕਿੰਨੇ ਦਿਨ ਆਖਿਆ ਜੋ ਗਏ ਨੂੰ?
ਇਹਨੂੰ ਵੀਰ ਜੀ ਅੱਜ ਹੋ ਗਏ ਜੀ 8-10 ਦਿਨ ਹੋ ਗਏ ਮੈਂ ਸੂਈ ਨੂੰ।
8-10, ਠੀਕ ਹੈ, 10 ਕੁ ਦਿਨ ਵੀਰ ਕਹਿੰਦਾ ਵੀ ਤਕਰੀਬਨ ਹੋ ਗਏ ਆ। ਇਹਦੇ ਤੁਹਾਨੂੰ ਮੈਂ ਇੱਥੋਂ ਅਗਾੜੀ ਦਿਖਾਵਾਂ ਤੇ ਬੜਾ ਸੋਹਣਾ ਥਣਾਂ ਦਾ ਗੈਪ ਬੜਾ ਸੋਹਣਾ ਹੈ ਤੇ ਥਣ ਵੀ ਪੂਰਾ ਕੁਆਲਿਟੀ ਵਾਲਾ ਲੱਗਾ ਵਾ। ਤੇ ਬਾਕੀ ਇੱਕ ਵਾਰੀ ਤੋਰ ਕੇ ਤੁਹਾਨੂੰ ਇਹ ਜਿਹੜੀ ਝੋਟੀ ਦਿਖਾ ਦਿੰਨੇ ਆ। ਪਿੱਠ ਪੁੜੇ ਦੀ ਗੱਲ ਕਰੀਏ ਤੇ ਬੜੀ ਸੋਹਣੀ ਆ, ਖੁੱਡਾ ਖੱਡਾ ਵੀ ਬੜਾ ਚੰਗਾ ਲੱਗਾ ਹੈ ਤੇ ਬੇਲ ਬੂਲ ਦੀ ਵੀ ਬੜੀ ਚੰਗੀ ਆ ਝੋਟੀ। ਬਾਕੀ ਇੱਕ ਵਾਰੀ ਤੋਰ ਕੇ ਤੁਹਾਨੂੰ ਦਿਖਾਉਂਦੇ ਆ ਆਪਾਂ ਇਹ। ਸੋ ਇੱਥੋਂ ਤੁਸੀਂ ਤੁਰਦੀ ਦਾ ਇਹਦਾ ਢਾਂਚਾ ਨੋਟ ਕਰਿਓ।
ਹਾਂ ਹਾਈ ਮੈਂ ਹੀ।
ਸੋ ਇੱਥੋਂ ਤੁਸੀਂ ਇਹਦੀ ਹਾਈਟ ਲੈਂਥ ਦਾ ਅੰਦਾਜ਼ਾ ਲਾ ਲੈਣਾ ਵਾ। ਸੋ ਇੱਕ ਵਾਰੀ ਮੈਂ ਕੋਲ ਦੀ ਹੋ ਕੇ ਤੁਹਾਨੂੰ ਅਡਰ ਜਿਹੜਾ ਉਹ ਦਿਖਾ ਦਿੰਦਾ ਵਾ। ਬੜੀ ਸੋਹਣੀ ਇਹਦੀ ਵੀ ਤਿਆਰੀ ਤੇ ਥਣ ਥੂਣ ਦੀ ਕੁਆਲਿਟੀ ਬੜੀ ਸੋਹਣੀ ਲੱਗੀ ਆ। ਵਿਰਲਾਂ ਵਾਲਾ ਐ ਬਿਲਕੁਲ ਚਾਰੇ ਥਣਾਂ ਦੇ ਵਿੱਚ ਪ੍ਰੋਪਰ ਵਿੱਥੀ ਤੁਹਾਨੂੰ ਨਜ਼ਰ ਆਉਂਦੀ ਆ। ਸੋ ਇੱਥੋਂ ਤੁਸੀਂ ਇਹਦਾ ਪਿੱਠ ਪੁੜਾ ਨੋਟ ਕਰ ਸਕਦੇ ਜੇ। ਲੈ ਜਾਓ ਜੀ, ਸੋਹਣੇ ਢਾਂਚੇ ਦੀ ਹੈ ਵੀ। ਸੋ ਇੱਥੋਂ ਤੁਸੀਂ ਇਹਦਾ ਅੰਦਾਜ਼ਾ ਲਾ ਸਕਦੇ ਜੇ। ਇਹਦੇ ਅਡਰ ਦੀ ਗੱਲ ਕਰੀਏ ਤਾਂ ਬੜਾ ਲੰਬਾਈ ਦੇ ਵਿੱਚ ਆ
ਹਾਂ ਕਿਹੜੀ ਪਏ।
ਤੇ ਪਿੱਠ ਪੁੜੇ ਦੀ ਵੀ ਬੜੀ ਸੋਹਣੀ ਆ। ਇਹਦੇ ਦੁੱਧ ਦੀ ਕੀ ਆਸ ਆ, ਕਿੰਨਾ ਕੁ ਦੁੱਧ ਕਰ ਜੂਗੀ?
ਇਹ ਵੀ ਦੇ ਦੂ ਵੀਰ ਜੀ 16-17 ਕਿਲੋ ਦੁੱਧ ਮੈਂ।
16-17 ਕਿਲੋ ਦੁੱਧ ਦੇ ਜੂਗੀ।
ਹਾਂਜੀ।
ਇਸ ਟਾਈਮ 13 ਕਿਲੋ ਜਿਹੜਾ ਹਾਜ਼ਰ ਆ,
ਹਾਂਜੀ ਹਾਂਜੀ, ਹੁਣ ਮੌਕੇ ਤੇ 13 ਕਿਲੋ ਤਿਆਰ ਦੁੱਧ।
ਤਿਆਰ ਆ, ਠੀਕ ਆ।
ਹਾਂਜੀ।
ਸੋ ਬੜੀ ਚੰਗੀ ਹਾਈਟ ਲੈਂਥ ਦੀ ਇਹ ਝੋਟੀ ਤੇ ਬਾਕੀ ਤਸੱਲੀ ਤੁਸੀਂ ਆਪ ਕਰਨੀ ਆ ਕੇ। ਕੋਈ ਵੀ ਜਾਨਵਰ 2 ਟਾਈਮ 3 ਟਾਈਮ ਚੋ ਕੇ ਤੇ ਤੁਸੀਂ ਇੱਕ ਜਿਹੜਾ ਜਾਨਵਰ ਖਰੀਦ ਸਕਦੇ, ਕੋਈ ਵੀ ਮੱਝ। ਇੱਥੋਂ ਤੁਸੀਂ ਇਹਦਾ ਪਿੱਠ ਪੁੜਾ ਤੇ ਹਵਾਨੇ ਦੀ ਕੁਆਲਿਟੀ ਵੇਖ ਸਕਦੇ, ਸੋਹਣੇ ਢਾਂਚੇ ਦੀਆਂ ਵਾ। ਵੀਰ ਜੀ, ਇਹਦੀ ਕੀ ਡਿਮਾਂਡ ਜੇ ਮੱਝ ਦੀ ਗੱਲ ਕਰੀਏ ਤੇ?
ਇਹ ਵੀਰ ਜੀ ਇਹਨਾਂ ਦੋ ਮਹੀਆਂ ਦਾ ਫੋਨ ਤੇ ਕਰ ਲਾਂਗੇ ਆਪਾਂ।
ਫੋਨ ਤੇ ਕਰ ਲਾਂਗੇ, ਠੀਕ ਹੈ, ਕਿਉਂਕਿ ਇਹ ਵੀ ਮੱਝ ਵੱਡੀ ਆ, ਚੰਗੇ ਦੁੱਧ ਵਾਲੀ ਆ।
ਹਾਂਜੀ ਹਾਂਜੀ।
ਤੇ ਬਾਕੀ ਇੱਥੋਂ ਤੁਸੀਂ ਇਹਦਾ ਅਡਰ ਵੇਖ ਸਕਦੇ, ਦੂਰ ਤੋਂ ਹੀ ਇਹਦੀਆਂ ਨਾੜਾਂ ਜਿਹੜੀਆਂ ਪ੍ਰੋਪਰ ਦਿਖਦੀਆਂ ਵਾ ਹਵਾਨੇ ਦੇ। ਸੋ ਦੁੱਧ ਵਾਲੀ ਝੋਟੀ ਹੈ ਵੀ। ਤੇ ਬਾਕੀ ਕਾਲ ਕਰ ਲਿਓ, ਨੰਬਰ ਵੀਰ ਦਾ ਸਕਰੀਨ ਤੇ ਚੱਲ ਰਿਹਾ ਵਾ। ਸੋ ਇੱਕ ਵਾਰੀ ਤੁਹਾਨੂੰ ਧਾਰਾਂ ਮਾਰ ਕੇ ਜਿਹੜੀਆਂ ਉਹ ਦਿਖਾ ਦਿੰਨੇ ਆ ਇਹਨਾਂ ਦੀਆਂ। ਇੱਧਰ ਜਿਹੜੀ ਦੂਜੇ ਨੰਬਰ ਵਾਲੀ ਝੋਟੀ ਹੈ ਤੇ ਬੱਚਾ ਜਿਹੜਾ ਉਹ ਛੱਡਤਾ ਵਾ। ਬੜਾ ਸੋਹਣਾ ਇਹਦਾ ਅਡਰ ਤੇ ਢਾਂਚਾ ਵੀ ਬੜਾ ਸੋਹਣਾ ਕਰਮਾਂ ਵਾਲੀ। ਸੋ ਇੱਧਰ ਵੀ ਵੀਰ ਨੇ ਬੱਚਾ ਝੋਟੀ ਥੱਲੇ ਜਿਹੜੀ ਪਹਿਲੇ ਨੰਬਰ 'ਤੇ ਤੁਹਾਨੂੰ ਦਿਖਾਈ ਸੀ, ਇਹਦਾ ਰੇਟ ਵੀਰ ਨੇ 1,35,000 ਰੁਪਈਆ ਕੀਤਾ ਤੇ ਮਾਣ ਤਾਨ ਖੁੱਲ੍ਹਾ ਵੀਰ ਕਹਿੰਦਾ ਵੀ ਹੋ ਜਾਊਗਾ। ਇਹਦੇ ਥੱਲੇ ਵੀ ਮੇਲ ਕਾਫ ਆ। ਸੋ ਇੱਕ ਵਾਰੀ ਤੁਹਾਨੂੰ ਧਾਰਾਂ ਦਿਖਾ ਦਿੰਨੇ ਆ ਮਾਰਦੇ, ਚੋਣ ਚਾਣ ਕਿੱਦਾਂ ਪੋਲੀਆਂ, ਕੋਈ ਭੂਰ ਛੱਟੇ ਦਾ ਕਲੀਅਰ ਹੋ ਜਾਊਗਾ। ਸੋ ਇੱਥੋਂ ਤੁਸੀਂ ਇਹਨਾਂ ਦਾ ਪਸਮਾ ਚੈੱਕ ਕਰ ਸਕਦੇ ਜੇ। ਥਣਾਂ ਦਾ ਸਾਈਜ਼ ਬੜਾ ਸੋਹਣਾ ਕਰਮ ਵਾਲੀ ਨੇ। ਪਹਿਲੇ ਨੰਬਰ ਵਾਲੀ ਝੋਟੀ ਤੁਹਾਨੂੰ ਦਿਖਾਉਂਦੇ ਆ। ਬੈਕ ਸਾਈਡ ਤੋਂ ਹੋ ਗਏ ਤੁਹਾਨੂੰ ਇੱਕ ਵਾਰੀ ਇਹਦਾ ਥਣਾਂ ਦੀ ਕੁਆਲਿਟੀ ਦਿਖਾ ਦਾਂ। ਇਹ ਪਸਮਾ ਦੇ ਵਿੱਚ ਝੋਟੀ ਆ ਗਈ ਆ ਤੇ ਧਾਰਾਂ ਇਹਦੀਆਂ ਤੁਹਾਨੂੰ ਚੈੱਕ ਕਰਾਉਂਦੇ ਆ। ਇੱਥੋਂ ਤੁਸੀਂ ਅਗਾੜੀ ਦੀ ਚੈੱਕ ਕਰ ਸਕਦੇ ਜੇ, ਬੜੀ ਸੋਹਣੀ ਚੋਣ ਚਾਣ, ਇੱਕ ਨੰਬਰ ਪੋਲੀ ਆ, ਮੋਟੀ ਮੋਟੀ ਧਾਰ ਆ, ਕੋਈ ਭੂਰ ਛੱਟਾ ਨਹੀਂ। ਬੈਕ ਸਾਈਡ ਤੇ ਮਾਰਿਓ ਧਾਰਾਂ।
ਸੋ ਇੱਥੋਂ ਮਗਰਲੇ ਥਣਾਂ ਦੀਆਂ ਧਾਰਾਂ ਤੁਸੀਂ ਚੈੱਕ ਕਰ ਸਕਦੇ ਜੀ। ਇਹ ਵੀ ਬੜੀ ਸੋਹਣੀ ਚੋਣ ਚਾਣ। ਇੱਕ ਵਾਰੀ ਮੈਂ ਤੁਹਾਨੂੰ ਬੈਕ ਸਾਈਡ ਤੇ ਹੋ ਕੇ ਦਿਖਾ ਦਾਂ ਤੇ ਇੱਥੋਂ ਤੁਸੀਂ ਵੇਖ ਸਕਦੇ ਜੀ। ਬਿਲਕੁਲ ਰੂੰ ਵਰਗੀ ਪੋਲੀ ਆ ਕਰਮਾਂ ਵਾਲੀ, ਤੇ ਬਾਕੀ ਦੁੱਧ ਦੀ ਤਸੱਲੀ ਤੁਸੀਂ ਆਪ ਆ ਕੇ ਕਰਨੀ ਹੈ। ਸੋ ਇਹ ਹੀ ਪਹਿਲੇ ਨੰਬਰ ਵਾਲੀ ਝੋਟੀ ਜਿਹਦਾ ਰੇਟ ਹੈ 1,35,000। ਇੱਥੋਂ ਤੁਸੀਂ 2 ਨੰਬਰ ਵਾਲੀ ਝੋਟੀ ਦਾ ਪਸਮਾ ਜਿਹੜਾ ਉਹ ਵੇਖ ਸਕਦੇ ਜੀ। ਬਿਲਕੁਲ ਇੱਕੋ ਜਿਹੇ ਥਣ ਕੀਤੇ ਕਰਮਾਂ ਵਾਲੀ ਨੇ ਤੇ ਅਗਾੜੀ ਦੀਆਂ ਧਾਰਾਂ ਤੁਹਾਨੂੰ ਜਿਹੜੀਆਂ ਉਹ ਮੈਂ ਦਿਖਾਉਣਾ। ਇਹ ਅਗਲੇ ਥਣਾਂ ਦੀ ਚੋਣ, ਇਹ ਵੀ ਕਰਮਾਂ ਵਾਲੀ ਬਹੁਤ ਪੋਲੀ ਹੈ ਚੋਣ ਚਾਣ, ਕੋਈ ਭੂਰ ਛਟਾ ਨਹੀਂ ਗਾ, ਬਿਲਕੁਲ ਸਾਫ਼ ਚੁਆਈ ਦੀ ਤੁਸੀਂ ਵੇਖ ਸਕਦੇ ਜੀ। ਸੋ ਇੱਥੋਂ ਤੁਸੀਂ ਪਿਛਲੇ ਥਣਾਂ ਦੀਆਂ ਧਾਰਾਂ ਚੈੱਕ ਕਰ ਸਕਦੇ ਜੀ। ਬੜਾ ਸੋਹਣਾ ਇਹਨਾਂ ਦਾ ਚਵਾ ਪਸਮਾ ਇੱਥੋਂ ਦੇਖ ਸਕਦੇ ਤੁਸੀਂ। ਬਿਲਕੁਲ ਰੂੰ ਵਰਗੀਆਂ ਪੋਲੀਆਂ, ਮੋਟੀ ਮੋਟੀ ਧਾਰ ਆਉਂਦੀ ਆ। ਤੇ ਇਹਦੇ ਥੱਲੇ ਦੁੱਧ ਵੀਰ ਕਹਿੰਦਾ ਵੀ 14 ਕਿਲੋ ਜਿਹੜਾ ਉਹ ਹਾਜ਼ਰ ਆ। ਇਹ 2 ਨੰਬਰ ਵਾਲੀ ਝੋਟੀ। ਸੋ ਇਹਦਾ ਰੇਟ ਜਿਹੜਾ ਉਹ ਫੋਨ ਤੇ ਰੱਖਿਆ ਹੈ। ਸੋ ਵੀਡੀਓ ਚੰਗੀ ਲੱਗੇ ਲਾਈਕ ਤੇ ਸ਼ੇਅਰ ਕਰ ਦਿਓ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਨਗ ਦਿਖਾਉਣੇ ਸੀ। ਮਿਲਦੇ ਕੋਈ ਨਵੀਂ ਅਪਡੇਟ ਲੈ ਕੇ। ਧੰਨਵਾਦ।